ਰਾਸ਼ਟਰ ਨਿਰਮਾਤਾ ਲੋਕੀ ਕਹਿੰਦੇ ਸਨ ਕਦੇ ਮੈਨੂੰ, ਪਰ ਅੱਜ ਕੱਲ੍ਹ ਲੋਕੀ ਮੈਨੂੰ ਜ਼ਿਆਦਾ ਵਿਹਲੜ ਹੀ ਕਹਿੰਦੇ ਨੇ। ਕਸੂਰ ਨਹੀਂ ਉਹਨਾਂ ਵਿਚਾਰਿਆਂ ਦਾ, ਉਹ ਕੀ ਜਾਣਨ ਮੈਨੂੰ ਕੀ ਕੀ ਪਾਪੜ ਵੇਲਣੇ ਪੈਂਦੇ ਨੇ। ਕਦੇ ਕਣਕ ਤੇ ਚੌਲਾਂ ਦੇ ਵਿੱਚ ਮੈਂ ਸਿਰ ਫਸਾਉਂਦਾ ਹਾਂ, ਬਾਲਣ ਦੀ ਥਾਂ ਅੱਕ ਕੇ ਲੱਤਾਂ ਅੱਗ ਵਿੱਚ ਡਾਹੁੰਦਾ ਹਾਂ। ਨਹੀਂ ਪੜ੍ਹਾਉਣ ਦੇਣਾ, ਬਣਾਓ ਵੋਟਾਂ, ਸਾਰੇ ਨੇਤਾ ਤੇ ਅਫਸਰ ਕਹਿੰਦੇ ਨੇ। ਰਾਸ਼ਟਰ ਨਿਰਮਾਤਾ ਲੋਕੀ ਕਹਿੰਦੇ ਸਨ ਕਦੇ ਮੈਨੂੰ, ਪਰ ਅੱਜ ਕੱਲ੍ਹ ਲੋਕੀ ਮੈਨੂੰ ਵਿਹਲੜ ਹੀ ਕਹਿੰਦੇ ਨੇ। ਅੰਕੜੇ ਅਤੇ ਡਾਕਾਂ ਤੋਂ ਕਦੇ ਮੈਨੂੰ ਵਿਹਲ ਨਾ ਮਿਲਦੀ ਏ, ਜਦ ਕਦੇ ਪੜ੍ਹਾਉਣ ਬੈਠ ਜਾਵਾਂ ਫਿਰ ਲੂਣ ਤੇਲ ਤੇ ਮੁੱਕਦੀ ਹਲਦੀ ਏ। ਦਸ ਵਜੇ ਤੋਂ ਪਹਿਲਾਂ ਭੇਜੋ ਡਾਕਾਂ, ਕਲਰਕ ਅਤੇ ਬੀ ਓ ਸਾਹਿਬਾਨ ਕਹਿੰਦੇ ਨੇ। ਰਾਸ਼ਟਰ ਨਿਰਮਾਤਾ ਲੋਕੀ ਕਹਿੰਦੇ ਸਨ ਕਦੇ ਮੈਨੂੰ, ਪਰ ਅੱਜ ਕੱਲ੍ਹ ਲੋਕੀ ਜ਼ਿਆਦਾ ਮੈਨੂੰ ਵਿਹਲੜ ਹੀ ਕਹਿੰਦੇ ਨੇ। ਪਰ ਅੱਜ ਕੱਲ੍ਹ ਲੋਕੀ ਜ਼ਿਆਦਾ ਮੈਨੂੰ ਵਿਹਲੜ ਹੀ ਕਹਿੰਦੇ ਨੇ। ਮਰਦਮਸ਼ੁਮਾਰੀ ਕਰਕੇ ਖੱਪ ਤਪ ਕੇ ਜਦ ਘਰ ਨੂੰ ਆ ਜਾਂਦਾ, ਅੱਖਾਂ ਮੂਹਰੇ ਉਸ ਵੇਲੇ ਹਨੇਰਾ ਜਿਹਾ ਛਾ ਜਾਂਦਾ। ਕੋਈ ਕੰਮ ਵੀ ਕਰ ਲਿਆ ਕਰ, ਘਰ ਵਾਲੀ ਤੇ ਬੱਚੇ ਕਹਿੰਦੇ ਨੇ। ਰਾਸ਼ਟਰ ਨਿਰਮਾਤਾ ਲੋਕੀ ਕਹਿੰਦੇ ਸਨ ਕਦੇ ਮੈਨੂੰ, ਪਰ ਅੱਜ ਕੱਲ੍ਹ ਲੋਕੀ ਜ਼ਿਆਦਾ ਮੈਨੂੰ ਵਿਹਲੜ ਹੀ ਕਹਿੰਦੇ ਨੇ, ਵਿਹਲੜ ਹੀ ਕਹਿੰਦੇ ਨੇ। ਇੰਨੇ ਕੰਮ ਕਰਕੇ ਵੀ ਸਾਨੂੰ ਨਹੀਂ ਮਿਲਦੀ ਹੈ ਪੈਨਸ਼ਨ, ਮਿਲਦੀ ਹੈ ਤਾਂ ਸਿਰਫ ਟੈਨਸ਼ਨ ਹੀ ਟੈਨਸ਼ਨ। ਆਪਣੇ ਹੱਕਾਂ ਲਈ ਸਾਨੂੰ ਝੰਡੇ 'ਚ ਡੰਡੇ ਫਸਾਉਣੇ ਪੈਂਦੇ ਨੇ। ਰਾਸ਼ਟਰ ਨਿਰਮਾਤਾ ਲੋਕੀ ਕਹਿੰਦੇ ਸਨ ਕਦੇ ਮੈਨੂੰ, ਪਰ ਅੱਜ ਕੱਲ੍ਹ ਲੋਕੀ ਮੈਨੂੰ ਜ਼ਿਆਦਾ ਵਿਹਲੜ ਹੀ ਕਹਿੰਦੇ ਨੇ। ਜੱਸ, ਕਸੂਰ ਨਹੀਂ ਉਹਨਾਂ ਵਿਚਾਰਿਆਂ ਦਾ, ਉਹ ਕੀ ਜਾਣਨ ਮੈਨੂੰ ਕੀ ਕੀ ਪਾਪੜ ਵੇਲਣੇ ਪੈਂਦੇ ਨੇ। ਉਹ ਕੀ ਜਾਣਨ ਮੈਨੂੰ ਕੀ ਕੀ ਪਾਪੜ ਵੇਲਣੇ ਪੈਂਦੇ ਨੇ। Thank you.